ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਤਾਂ ਬਈ ਮੈਂ ਸਾਰਿਆਂ ਨੂੰ ਕਹਿਣਾ ਹਨਾ ਵੀ ਜਿਹੜੀ ਇਹ ਵੀਡੀਓ ਮੈਂ ਪਾ ਰਿਹਾ ਗਾ, ਵੀ ਵੀਡੀਓ ਵੀਰ ਬਣ ਕੇ ਉਹ ਤਾਂ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਦੇਖਦੇ ਹੋ, ਤੇ ਜਾਣੀ ਕਿ ਇਹ ਵੀਡੀਓ ਨੂੰ ਜ਼ਰੂਰ ਦੇਖ ਲਿਓ, ਤੁਹਾਡੇ ਕੰਮ ਦੀ ਆ ਵੀਡੀਓ ਬਹੁਤ। ਕਿਉਂ ਮੈਂ ਨਾ ਤਾਂ ਬਈ ਵਿਊਆਂ ਦੀ ਖਾਤਰ ਵੀਡੀਓ ਪਾਉਣਾ, ਮੈਂ ਸਿਰਫ ਇੱਕ ਦਿਲ 'ਚ ਦਰਦ ਰੱਖ ਕੇ, ਆਪਾਂ ਉਹ ਨਿਰੰਕਾਰ ਨੂੰ ਚੇਤੇ ਰੱਖ ਕੇ ਆਪਾਂ ਇਹ ਰਾਹ ਤੇ ਤੁਰੇ ਆ। ਆਪਾਂ ਨੂੰ ਚਾਰ ਸਾਲ ਹੋ ਗਏ ਰਾਹ ਤੇ ਤੁਰਿਆਂ ਨੂੰ। ਵਾਹਿਗੁਰੂ ਨੇ ਆਪਾਂ ਨੂੰ ਬਹੁਤ ਵੱਡਾ ਮਤਲਬ ਜਜ਼ਬਾ ਦਿੱਤਾ ਗਾ ਇਹ ਰਾਹ ਤੇ ਤੁਰਨ ਦਾ। ਹੁਣ ਵਿੱਚ ਬਹੁਤ ਇੱਕ ਮੈਂ ਫੁਹਾਰਿਆਂ ਦੀ ਵੀਡੀਓ ਪਾਈ ਸੀ, ਮੈਨੂੰ ਬਈ ਦਰਖਤ ਲਾ ਲਾ ਫੁਹਾਰੇ ਵੇਚਣ ਦਾ। ਵੀਰੇ ਮੈਂ ਸਭ ਤੋਂ ਪਹਿਲਾਂ ਦੱਸਦਾ, ਮੈਂ ਕੋਈ ਫੁਹਾਰਾ ਨਹੀਂ ਵੇਚਦਾ ਹੈਗਾ। ਮੈਂ ਇੱਕ ਮੱਝਾਂ ਤੇ ਲਾਏ ਸੀਗੇ, ਉਹ ਲੋਕਾਂ ਨੂੰ ਦਿਖਾਏ ਸੀਗੇ। ਹੁਣ ਮੈਂ ਦੱਸ ਦਾਂਗਾ ਵੀ ਆਹ ਰੁੱਖ ਲੱਗੇ ਵਾ, ਅੱਧਾ ਕਿੱਲਾ ਰੁੱਖਾਂ ਦਾ ਲੱਗਿਆ ਹੋਇਆ ਹੈਗਾ, ਆਹ ਦਿਖਾ ਦੇ ਆ ਚਾ ਜਿਹੜੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇਹ ਰੁੱਖ, ਇਹ ਪੰਚਾਇਤ ਰਾਹੀਂ ਰੁੱਖ ਲੱਗੇ ਸੀਗੇ। ਉਦੋਂ ਬਾਅਦ ਆਪਾਂ ਇਹਨਾਂ ਦੀ ਜ਼ਿੰਮੇਵਾਰੀ ਸਾਂਭ ਲਈ ਸੀ। ਭੋਰੋ ਭੋਰਾ ਬਾਲਟੀਆਂ ਨਾਲ ਕੱਢ ਕੱਢ ਵੀ ਆਪਾਂ ਪਾਣੀ ਪਾਉਂਦੇ ਰਹੇ ਹਾਂ, ਪਰ ਪਵਾਇਆ ਗੁਰੂ ਨੇ ਹੈਗਾ, ਜੇ ਪ੍ਰਮਾਤਮਾ ਨੇ। ਜੇ ਮੈਂ ਕਹਾਂ ਵੀ ਮੈਂ ਪਾਤਾ, ਮੈਂ ਕੋਈ ਨਹੀਂ ਹੈਗਾ ਪਾਉਣ ਵਾਲਾ, ਮੇਰੇ 'ਚ ਕੁਛ ਨਹੀਂ ਹੈਗਾ। ਹੁਣ ਇਹ ਤਾਇਆ ਗਾ, ਇਹਨੂੰ ਬਹੁਤ ਸ਼ੌਂਕ ਹੈ ਇਹ ਚੀਜ਼ ਦਾ, ਇਹ ਆਪਣਾ ਸਾਥ ਬਹੁਤ ਦਿੰਦਾ ਗਾ, ਮੈਂ ਇਹਦਾ ਧੰਨਵਾਦ ਕਰਦਾ ਗਾ। ਕਿਉਂ ਦੇਖੋ, ਕੋਈ ਇੱਕ ਬੰਦਾ ਵੱਡਾ ਨਹੀਂ ਹੁੰਦਾ ਹੁੰਦਾ, ਬੰਦਾ ਬੰਦਿਆਂ ਦੇ ਨਾਲ ਹੀ ਵੱਡਾ ਹੁੰਦਾ ਹੁੰਦਾ ਗਾ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਦੇਖੋ ਕਿਸੇ ਨੂੰ ਕਹਿਣ ਨਾਲੋਂ ਆਪ ਕੁਛ ਨਾ ਕੁਛ ਬਈ ਕਰਨਾ ਜ਼ਰੂਰੀ ਹੈਗਾ। ਸਾਡਾ ਇਹ ਇੱਕ ਭਵਿੱਖ ਆ, ਸਾਡਾ ਇਹ ਗੁਰੂ ਹੈਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਇਹ ਸਾਡਾ ਗੁਰੂ ਹੈ। ਇੱਕ ਜੇ ਕਿਸੇ ਬੰਦੇ ਨੇ ਇੱਕ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾ ਲਿਆ, ਉਹਦਾ ਭੋਗ ਪਾ ਲਿਆ, ਪੂਰੀ ਐਨ ਮਤਲਬ ਸਰਧਾ ਦੇ ਨਾਲ ਪਾਠ ਦਾ ਭੋਗ ਪਾਇਆ ਉਹਨੇ, ਮੰਨ ਕੇ ਚੱਲ ਲਓ ਸਰਧਾ ਦੇ ਨਾਲ ਇੱਕ ਰੁੱਖ ਲਾ ਕੇ ਉਹਨੂੰ ਪਾਣੀ ਪਾ ਕੇ ਉਹ ਪਾਲ ਕੇ ਵੱਡਾ ਕਰਤਾ ਜਦੋਂ, ਐਂ ਸਮਝ ਲਓ ਵੀ ਇੱਕ ਗੁਰੂ ਗ੍ਰੰਥ ਸਾਹਿਬ ਦਾ ਪਾਠ ਤੁਸੀਂ ਪੂਰਾ ਸੋਧ ਕੇ ਕਰ ਲਿਆ, ਉਦੋਂ ਵੀ ਵੱਡਾ ਪੁੰਨ ਹੈਗਾ। ਇਹ ਇੱਕ ਰੁੱਖ ਕੋਈ ਨਿੱਕੀ ਮੋਟੀ ਚੀਜ਼ ਨਹੀਂ ਹੈਗੀ। ਇਹ ਪਿੰਡਾਂ ਦੇ ਵਿੱਚ ਲਾਓ, ਇਹ ਸਾਡਾ ਜਿਹੜਾ ਵਾਤਾਵਰਨ ਹੈ ਉਹਨੂੰ ਸਾਡੇ ਨੂੰ ਇਹ ਦੇਖੋ ਸਾਡੀ ਗੰਦੀ ਹਵਾ ਇਹ ਖਿੱਚਦਾ ਹੈਗਾ, ਜਿਹੜੀ ਮਤਲਬ ਆ ਸਾਡੀ ਸਾਨੂੰ ਇਹ ਆਕਸੀਜਨ ਤਿਆਰ ਕਰਕੇ ਕਾਰਬਨ ਡਾਈਆਕਸਾਈਡ ਲੈਂਦਾ, ਆਕਸੀਜਨ ਤਿਆਰ ਕਰਕੇ ਸਾਨੂੰ ਦਿੰਦਾ। ਕੋਈ ਇਨਸਾਨ ਇਹਨੂੰ ਅੱਗ ਲਾ ਆਉਂਦਾ, ਕੋਈ ਮਤਲਬ ਇਹਨੂੰ ਵੱਢ ਦਿੰਦਾ। ਦੇਖੋ ਕੋਈ ਜਿਹੜਾ ਇਨਸਾਨ ਅੱਗ ਲਾਉਂਦਾ, ਇਹ ਰੁੱਖ ਕਿਤੇ ਇਹ ਸੋਚਦਾ ਗਾ ਵੀ ਮਤਲਬ ਇਹਨੂੰ ਇਹਨੇ ਇਹਨੂੰ ਮੈਨੂੰ ਇਹ ਬੰਦੇ ਨੇ ਅੱਗ ਲਾਈ ਸੀ, ਮੈਂ ਇਹਨੂੰ ਜਾਂ ਛਾਂ ਨਹੀਂ ਦੇਣੀ ਹੈਗੀ ਜਾਂ ਮੈਂ ਇਹਨੂੰ ਹਵਾ ਨਹੀਂ ਦੇਣੀ। ਜਦੋਂ ਹਰਾ ਹੋ ਜਾਂਦਾ ਗਾ, ਉਹਨੇ ਨਾਲ ਦੀ ਨਾਲ ਉਹਨੇ ਇਹ ਨਹੀਂ ਦੇਖਣਾ ਵੀ ਇਹ ਬੰਦਾ ਮੈਨੂੰ ਅੱਗ ਲਾ ਕੇ ਗਿਆ ਸੀ, ਉਹਨੇ ਉਹਨੂੰ ਵੀ ਹਵਾ ਦੇਣੀ ਆ। ਸਾਰਾ ਮਤਲਬ ਵਾਤਾਵਰਨ ਉਹਨੇ ਸ਼ੁੱਧ ਰੱਖਣਾ ਗਾ। ਇਹ ਦੇਖੋ ਪਿਓ ਕਦੇ ਵੀ ਚਾਹੇ ਉਹਦਾ ਬੱਚਾ ਕਿੰਨਾ ਵੀ ਮਾੜਾ ਹੋਵੇ, ਉਹਨੂੰ ਗਾਲਾਂ ਕੱਢੇ, ਕੁਛ ਕਰੇ, ਪਰ ਪਿਓ ਕਦੇ ਵੀ ਉਹਨੂੰ ਮਾੜਾ ਨਹੀਂ ਕਹੂਗਾ। ਉਹਨੂੰ ਪਿਓ ਫੇਰ ਵੀ ਐਂ ਕਹੂਗਾ ਵੀ ਠੀਕ ਆ, ਇਹ ਮੇਰਾ ਬੱਚਾ ਗਾ। ਪਰ ਅਸੀਂ ਆਮ ਜਿੱਦਬਾਜ਼ੀਆਂ ਦੇ ਵਿੱਚ ਦੇਖੋ, ਜਿੱਦਬਾਜ਼ੀਆਂ ਕਰਨ ਨੂੰ ਸਾਡਾ ਹੋਰ ਬਹੁਤ ਕੁਛ ਹੁੰਦਾ ਗਾ, ਅਸੀਂ ਨੀਚਾ ਦਿਖਾਉਣ ਨੂੰ। ਜੇ ਨਾ ਬੰਦਾ ਕੋਈ ਸੱਚੇ ਰਸਤੇ ਤੁਰਿਆ ਹੰਭਲੇ ਯਾਰ, ਉਹਨੂੰ ਨੀਚਾ ਅਸੀਂ ਨਹੀਂ ਦਿਖਾ ਸਕਦੇ। ਠੀਕ ਆ, ਰਸਤੇ 'ਚ ਗੱਡੀ ਤੁਰੀ ਜਾਂਦੀ ਆ, ਉਹਦੇ ਮੂਹਰੇ ਅਸੀਂ ਪੱਥਰ ਲਾ ਕੇ ਉਹਨੂੰ ਦਸ ਦਸ ਮਿੰਟ, ਵੀਹ ਮਿੰਟ, ਘੰਟਾ, ਦੋ ਘੰਟੇ ਰੋਕ ਸਕਦੇ ਹਾਂ, ਪਰ ਅਸੀਂ ਉਹਨੂੰ ਉੱਥੋਂ ਖਤਮ ਨਹੀਂ ਕਰ ਸਕਦੇ ਹੈਗੇ। ਗੱਡੀ ਨੇ ਉੱਤੇ ਉਹਨੇ ਹੌਲੀ ਹੌਲੀ ਤੁਰ ਹੀ ਪੈਣਾ ਗਾ।
ਅਸੀਂ ਰੀਸ ਕਰੀਏ, ਮੱਚੀਏ ਘੱਟ, ਵੱਧ ਤੋਂ ਵੱਧ ਰੁੱਖ ਲਾ ਲਓ। ਇੱਕ ਰੁੱਖ ਲਾਇਆ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਨ ਕੇ ਚੱਲ ਲਓ ਵੀ ਸੰਪੂਰਨ ਅਖੰਡ ਸਹਿਜ ਪਾਠ ਕਰ ਲਿਆ, ਉਦੋਂ ਵੀ ਵੱਡਾ ਪੁੰਨ ਹੈਗਾ। ਇਹ ਪਵਨ ਗੁਰੂ ਆ, ਮੇਨ ਗੁਰੂ ਸਾਹਿਬ ਨੇ ਸਾਨੂੰ ਕਿਹਾ ਵੀ ਪਵਨ ਇਹ ਗੁਰੂ ਹੈਗਾ, ਸਾਡਾ ਇਦੋਂ ਵੱਡਾ ਕੋਈ ਗੁਰੂ ਨਹੀਂ ਹੈਗਾ ਜਿਹਨੇ ਇੱਕ ਸ਼ੁੱਧ ਕਰਕੇ ਸਾਨੂੰ ਹਵਾ ਦੇਣੀ ਆ। ਆਕਸੀਜਨ ਬਿਨਾਂ ਅਸੀਂ ਪੰਜ ਮਿੰਟ ਵੀ ਨਹੀਂ ਰਹਿ ਸਕਦੇ ਹੈਗੇ। ਇਹ ਸਾਡੇ ਰੁੱਖ ਨੇ, ਦੇਖੋ ਕਿੰਨੇ ਰੁੱਖ ਨੇ। ਇੱਕ ਆ ਸੰਤੁਸ਼ਟੀ ਮਿਲਦੀ ਆ ਮਨ ਨੂੰ, ਬਹੁਤ ਵੱਡੀ ਜ਼ਿਆਦਾ ਸੰਤੁਸ਼ਟੀ ਮਿਲਦੀ ਆ। ਠੀਕ ਆ ਤਾਇਆ ਕੋਈ, ਇਹ ਸਾਡੇ ਤਾਇਆ ਨੇ, ਇਹ ਬਹੁਤ ਮਤਲਬ ਇਹਦੀ ਘੱਟੋ ਘੱਟ ਅੱਸੀ ਸਾਲ ਦੀ ਉਮਰ ਹੋਊ, ਅੱਸੀ ਦੇ ਚਲੋ ਲਵੇ ਲਾਉਣੇ ਹੋਊਗਾ। ਮੈਂ ਇਹਨੂੰ ਗੱਭਰੂ ਕਹਿਣਾ ਹੁੰਦਾ ਗਾ, ਗੱਭਰੂਆਂ 'ਚ ਸ਼ਾਮਲ ਆ ਇਹ, ਕਿਉਂ ਸਾਂਝੇ ਕੰਮਾਂ ਦੇ ਵਿੱਚ ਮੂਹਰੇ ਦੇਖੋ ਹਰੇਕ ਚ ਆਉਂਦਾ ਇਹ। ਆਪਾਂ ਨੂੰ ਇਹ ਬੰਦੇ ਦੀ ਏਡੀ ਦਲੇਰੀ ਆ, ਦੱਸੀਂ ਯਾਰ ਆਪਾਂ ਤੇਰੇ ਨਾਲ ਆ, ਦੱਸੀਂ ਦੇਖੋ ਸਾਡੇ ਨਾਲ ਕੰਮ ਵੀ ਕਰਾਉਂਦਾ ਗਾ। ਮੈਂ ਇਹ ਬੰਦੇ ਦਾ ਯਾਰ ਬਹੁਤ ਵੱਡਾ ਫੈਨ ਆਗਾ, ਕਿਉਂ ਐਡੇ ਸਰੀਰ ਦੇ ਵਿੱਚ ਆ, ਲੋਕਾਂ ਤੋਂ ਇੱਥੇ ਤੱਕ ਹਿੱਲਿਆ ਨਹੀਂ ਜਾਂਦਾ, ਪਰ ਇਹ ਬੰਦੇ ਨੂੰ ਜਜ਼ਬਾ ਇੱਕ। ਹਾਂ ਤਾਂ ਕੁਛ ਬੋਲਣਾਗਾ ਵੀ ਕੀ- ਕੀ ਕਰ, ਲੋਕਾਂ ਨੂੰ ਸੁਝਾਅ ਦੇ ਯਾਰ।
ਨਹੀਂ ਨਹੀਂ, ਠੀਕ ਠੀਕ ਹੈ ਯਾਰ, ਤੂੰ ਤੂੰ ਹੀ ਦੱਸ।
ਹੈਂ? ਹਾਂ।
ਨਹੀਂ ਠੀਕ ਆ, ਬਸ ਗੱਲ ਤੇਰੀ ਜਿੰਨੀ ਕਹੀ ਤੀ ਸੋਲਾਂ ਨਹੀਂ।
ਆਪਣੀ ਸੇਵਾ ਠੀਕ ਆ ਜਿਵੇਂ ਆਪਣੀ ਹੈਂ?
ਪੂਰੀ ਸੇਵਾ ਠੀਕ ਆ। ਮੈਂ ਤਾਂ ਆਪ ਕੇ ਕਹਿਣਾ ਉਹਨਾਂ ਸੇਵਾ ਤੇਰੀ ਵਾਧੂ ਆ।
ਹਾਂ, ਵੀ ਵੱਧ ਤੋਂ ਵੱਧ ਰੁੱਖ।
ਸਾਡਾ ਮੁੰਡਾ ਵੀ ਮੰਨਣ ਲੱਗ ਗਿਆ, ਕਹਿੰਦਾ ਉਹਦੇ ਕਿਹਾ ਨਹੀਂ ਤੂੰ, ਕਹਿੰਦਾ ਮੈਂ ਕਿਹਾ ਦੋਸਤ ਆ, ਕਹਿੰਦਾ ਇਹ ਮੇਰਾ ਤਾਇਆ ਵਹੀ ਕਹਿੰਦਾ ਮੈਂ ਮੇਰੀਆਂ ਕਰ ਹੈਂ ਹਾਂ
ਨਹੀਂ ਚਲੋ ਮੈਂ ਨਹੀਂ ਹਾਂ ਤਾਇਆ ਮੈਂ ਨਹੀਂ ਕਰਦਾ ਦੇਖ ਹਨਾ, ਮੈਂ ਪਹਿਲਾਂ ਕਿੰਨੀ ਕੁ ਕਰਦਾ ਸੀ, ਪਰਮਾਤਮਾ ਨੇ ਲਾਇਆ ਆਪਾਂ ਨੂੰ, ਉਹੀ ਬੰਦੇ ਦੇ ਵਿੱਚ ਵੱਸਦਾ ਗਾ।
ਆ।
ਗ੍ਰਹਿੋਂ ਮੰਦਰ ਬਣਿਆ, ਸਾਡੇ ਗ੍ਰਹਿ ਦੇ ਅੰਦਰ ਮੰਦਰ ਬਣਿਆ ਹੋਇਆ ਗਾ, ਉਹੀ ਮੰਦਰ ਨੂੰ ਅਸੀਂ ਜਗਾਉਣਾ ਗਾ। ਅਸੀਂ ਗੁਰਦੁਆਰੇ ਸਿਰਫ ਜਾ ਕੇ ਥੜਿਆਂ ਨੂੰ ਜਾਂ ਨ- ਨਿਸ਼ਾਨ ਸਾਹਿਬ ਨੂੰ ਧੋ ਕੇ ਅਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਅਸੀਂ ਸਕੂਲ ਮੰਨ ਕੇ ਜਾਵਾਂਗੇ, ਉੱਥੋਂ ਕੁਛ ਸਿੱਖ ਕੇ ਆਵਾਂਗੇ, ਫੇਰ ਹੀ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਗਿਆਨ ਲੈਣਾ ਜ਼ਰੂਰੀ ਆ। ਇਕੱਲਾ ਇੱਟਾਂ ਨੂੰ ਮੱਥਾ ਟੇਕ ਕੇ ਜਾਂ ਧੂਫਾਂ ਦੇ ਕੇ, ਘਿਓ ਨੂੰ ਮੱਥੇ ਟੇਕ ਕੇ, ਘਿਓ ਨੂੰ ਮਚਾ ਕੇ ਮੈਂ ਨਹੀਂ ਕਹਿੰਦਾ ਵੀ ਪਰਮਾਤਮਾ ਮਿਲ ਸਕਦਾ। ਪਰਮਾਤਮਾ ਸਾਨੂੰ ਸ਼ਬਦ ਰਾਹੀਂ ਮਿਲ ਸਕਦਾ। ਕਿਉਂ ਸ਼ਬਦ ਪੜ੍ਹ ਕੇ ਸਾਨੂੰ ਗਿਆਨ ਆਊਗਾ, ਗਿਆਨ ਆ ਕੇ ਫਿਰ ਸਾਨੂੰ ਉਵੇਂ ਕੰਮ ਕਰਨੇ ਪੈਣਗੇ। ਉਹ ਕੰਮ ਕਰਕੇ ਪਰਮਾਤਮਾ ਹਰ ਇੱਕ ਦੇ ਵਿੱਚ ਵੱਸਦਾ। ਜਿਹੜਾ ਉਹਨੇ ਪਰਮਾਤਮਾ ਨੇ ਇਹ ਗੱਲ ਕਹੀ ਆ ਵੀ ਮੈਨੂੰ ਗੁਰੂ ਘਰ ਨੂੰ ਕੋਈ ਪੈਸਾ ਤੈਨੂੰ ਦੇਣ ਦੀ ਜ਼ਰੂਰਤ ਨਹੀਂ, ਠੀਕ ਆ, ਗੁਰੂ ਘਰ ਦੀ ਮੈਨੇਜਮੈਂਟ ਨੂੰ ਚਲਾਉਣ ਲਈ ਪੈਸੇ ਦੀ ਜ਼ਰੂਰਤ ਆ, ਪਰ ਜਿਹੜਾ ਅਸੀਂ ਕਹਿੰਦੇ ਹਾਂ ਵੀ ਸਵੇਰੇ ਹੀ ਠੋਲੂ ਰੁਪਈਆ ਮੱਥਾ ਟੇਕ ਕੇ ਅਸੀਂ ਉਹਨੂੰ ਮਨਾਇਆ, ਇਹ ਚੀਜ਼ਾਂ ਦੇ ਵਿੱਚ ਅਸੀਂ ਜਮ੍ਹਾਂ ਹੀ ਨਾ ਵੜੀਏ। ਅਸੀਂ ਮਤਲਬ ਗੁਰੂ ਘਰ ਨੂੰ ਐਂ ਜਾਈਏ ਮੰਨ ਕੇ ਵੀ ਇਹ ਸੱਚਾ ਪਾਤਸ਼ਾਹ ਸਾਨੂੰ ਸਿੱਧੇ ਰਸਤੇ ਤੋਰ, ਸਾਤੋਂ ਚੰਗੇ ਕੰਮ ਕਰਾ, ਠੱਗੀ ਨਾ ਵੱਜਣ ਦੇਈਂ, ਕਿਸੇ ਦਾ ਹੱਕ ਨਾ ਮਾਰਨ ਦੇਈਂ, ਕਿਸੇ ਦਾ ਸਾਤੋਂ ਦਿਲ ਨਾ ਦੁਖਾਈਂ। ਠੀਕ ਆ, ਜੇ ਸਾਡਾ ਕੋਈ ਦੁਖਾਉਂਦਾ ਕੋਈ ਗੱਲ ਨਹੀਂ, ਅਸੀਂ ਮੂੰਹ ਪਰੇ ਨੂੰ ਕਰ ਲਓ, ਕੋਈ ਗੱਲ ਨਹੀਂ, ਉਹ ਆਪੇ ਹੀ ਹੌਲੀ ਹੌਲੀ ਤੁਹਾਡੇ ਕੋਲੇ ਆਪੇ ਹੀ ਆਜੂ ਵੀ ਮੈਥੋਂ ਬਾਈ ਗਲਤੀ ਹੋ ਗਈ। ਉਹ ਪਰਮਾਤਮਾ ਦਾ ਬਹੁਤ ਵੱਡਾ ਕਾਰ ਹੈਗਾ, ਉਹਦੇ ਮੂਹਰੇ ਕੁਛ ਨਹੀਂ ਹੈਗੇ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।